Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome, ਸਤਿ ਸ੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਜ਼ਿੰਦਗੀ ਸਤਿ ਸ਼੍ਰੀ ਅਕਾਲ।
ਹੜ੍ਹਾਂ ਦੀ ਸਥਿਤੀ ਕਿਹੋ ਜਿਹੀ ਹੈ? ਕਹਿੰਦੇ ਹੋਰ ਭਿਆਨਕ ਹੋਈ ਹੈ। ਪ੍ਰਧਾਨ ਮੰਤਰੀ ਨੇ ਸਿੱਧੇ ਤੌਰ ਤੇ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਨੂੰ ਫੋਨ ਕੀਤਾ, ਕੀ ਆਫਰ ਕੀਤਾ ਉਹਨਾਂ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਜੀ ਕਿ ਇਹ ਨਾ ਜਿਹੜੀ ਆਫਰ ਕੀਤਾ, ਇਹ ਤਾਂ ਕੱਲ ਦੀ ਖਬਰ ਜਿਹੜੀ ਆ ਉਹ ਅੱਜ ਵੀ ਮੀਡੀਆ ਦੇ ਵਿੱਚ ਘੁੰਮਦੀ ਰਹੀ ਆ, ਕਿਉਂਕਿ ਕੱਲ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਫੋਨ ਕੀਤਾ ਸੀ ਤੇ ਇਹ ਗੱਲ ਕਹੀ ਸੀ ਵੀ ਭਾਈ ਅਸੀਂ ਤੁਹਾਡੇ ਨਾਲ ਖੜੇ ਆ। ਹੜ੍ਹਾਂ ਦੇ ਬਾਰੇ ਜਾਇਜ਼ਾ ਲਿਆ ਚੀਨ ਤੋਂ ਆ ਕੇ ਉਹਨਾਂ ਨੇ, ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਨਾਲ, ਪੰਜਾਬ ਦੇ ਰਾਜਪਾਲ ਦੇ ਨਾਲ ਫੋਨ ਤੇ ਗੱਲ ਕੀਤੀ ਸੀ। ਦੂਜੀ ਗੱਲ ਇਹ ਜੀ ਕਿ ਹਾਲੇ ਤੱਕ ਮਿਲਿਆ ਕੁਝ ਨਹੀਂ ਗਾ ਜੀ। ਇਹ ਨਹੀਂ ਮੈਂ ਕਹਿੰਦਾ ਵੀ ਭਾਈ ਮਿਲਣਾ ਨਹੀਂ ਆ। ਮੈਂ ਹੁਣੇ ਹੁਣੇ ਰਾਜਪਾਲ ਗੁਲਾਬ ਚੰਦ ਕਟਾਰੀਆ ਸਾਹਿਬ ਦਾ ਬਿਆਨ ਪੜ੍ਹਿਆ, ਉਹ ਕਹਿੰਦੇ ਜੀ ਕਿ ਸਭ ਕੁਝ ਮਿਲੂਗਾ। ਉਹ ਕਹਿੰਦੇ ਜੀ ਕਿ ਕੇਂਦਰ ਦੀ ਸਰਕਾਰ ਦੇ ਵੱਲੋਂ ਮਦਦ ਕੀਤੀ ਜਾਊਗੀ। ਉਹਨਾਂ ਨੇ ਆਹ ਗੱਲ ਕਹੀ ਆ। ਪਰ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ ਸਥਿਤੀ ਹੋਰ ਨਾਜ਼ੁਕ ਹੋ ਗਈ ਆ। ਇਹ ਨਾਜ਼ੁਕ ਬੜੀ ਹੋਈ ਜਾਂਦੀ ਆ, ਹੋਰ ਨਾਜ਼ੁਕ ਹੋ ਗਈ ਆ, ਕਿਉਂਕਿ 1450 ਪਿੰਡ ਇਸ ਵੇਲੇ ਤੱਕ ਪੰਜਾਬ ਦਾ ਡੁੱਬਿਆ ਪਿਆ। 1450 ਪਿੰਡ, ਪੰਜਾਬ ਦੇ 23 ਜ਼ਿਲ੍ਹੇ ਆ ਤੇ 12 ਜ਼ਿਲ੍ਹੇ ਹੜ੍ਹ ਦੀ ਮਾਰ ਦੇ ਵਿੱਚ ਆ, ਯਾਨੀ ਕਿ ਅੱਧੇ ਪੰਜਾਬ ਦੇ ਜ਼ਿਲ੍ਹੇ ਜਿਹੜੇ ਉਹ ਹੜ੍ਹ ਦੀ ਮਾਰ ਦੇ ਵਿੱਚ ਆ। 36 ਘੰਟੇ ਵਾਸਤੇ ਪੰਜਾਬ ਦੇ ਮੌਸਮ ਵਿਭਾਗ ਨੇ ਮੀਂਹ ਦਾ ਜ਼ਬਰਦਸਤ ਅਲਰਟ ਜਾਰੀ ਕੀਤਾ। 4 ਸਤੰਬਰ ਤੱਕ ਇਹ ਮੀਂਹ ਆ ਜਿਹੜਾ ਉਹ ਪੈਣ ਦੀ ਸੰਭਾਵਨਾ ਅੱਧੀ ਰਾਤ ਤੱਕ। ਅਗਲੀ ਗੱਲ, ਅੰਮ੍ਰਿਤਸਰ, ਮੋਗਾ, ਪਠਾਨਕੋਟ, ਤਰਨਤਾਰਨ, ਫਿਰੋਜ਼ਪੁਰ, ਹੁਸ਼ਿਆਰਪੁਰ, ਪਟਿਆਲਾ, ਮੋਹਾਲੀ, ਕਪੂਰਥਲਾ, ਜਲੰਧਰ ਤੇ ਲੁਧਿਆਣਾ ਸ਼ਾਮਲ ਹੈ। ਉਸ ਤੋਂ ਅਗਲੀ ਗੱਲ ਹੈ ਜੀ ਕਿ ਅੱਜ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧ ਗਿਆ, ਜਿਹੜਾ ਉਹਦੇ ਨੇੜੇ ਸ਼ਨੀ ਮੰਦਿਰ ਆ ਉਹਦੇ ਵਿੱਚ ਵੀ 2-2 ਫੁੱਟ ਤੱਕ ਪਾਣੀ ਵੜ ਗਿਆ ਤੇ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ 7 ਫੁੱਟ ਗੇਟ ਖੋਲ ਦਿੱਤੇ ਗਏ ਆ। ਅਗਲੀ ਗੱਲ ਹੈ ਜੀ ਕਿ 100 ਸਾਲ ਪੁਰਾਣੀ ਇੱਕ ਬਿਲਡਿੰਗ ਡਿੱਗ ਪਈ ਜੀ ਅੰਮ੍ਰਿਤਸਰ ਦੇ ਵਿੱਚ, ਇਹਦੀ CCTV ਕੈਮਰੇ ਦੀ ਫੁਟੇਜ ਵੀ ਆਈ ਆ। ਅੰਮ੍ਰਿਤਸਰ ਦੇ ਪਿੰਡ ਸਠਿਆਲਾ ਦੇ ਵਿੱਚ ਮਕਾਨ ਦੀ ਛੱਤ ਡਿੱਗ ਪਈ ਆ, 12 ਸਾਲਾ ਕੁੜੀ ਦੀ ਮੌਤ ਹੋ ਗਈ ਆ, ਪਰਿਵਾਰ ਦੇ ਬਾਕੀ ਮੈਂਬਰ ਜ਼ਖਮੀ ਹੋ ਗਏ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅੱਜ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਤੇ ਮੈਨੂੰ ਇੱਕ ਬਹੁਤ ਚੰਗੀ ਗੱਲ ਲੱਗੀ ਆ। ਦੇਖੋ, ਡਾਕਟਰ ਰਵਜੋਤ ਸਿੰਘ ਆ ਜਿਹੜੇ ਵੈਸੇ ਵੀ ਬੰਦੇ ਬਹੁਤ ਵਧੀਆ, ਡਾਕਟਰ ਰਵਜੋਤ ਨੇ ਗੱਲ ਕਹੀ ਆ ਕਿ ਇੱਕ ਮਹੀਨੇ ਦੀ ਨਹੀਂ, ਮੈਂ ਆਪਣੀ ਇੱਕ ਸਾਲ ਦੀ ਤਨਖਾਹ ਦਾਨ ਦਿੰਦਾ। ਡਾਕਟਰ ਰਵਜੋਤ ਸਿੰਘ ਨੇ ਇਸ ਮੌਕੇ ਤੇ ਗੱਲ ਕਹੀ ਆ ਜਦੋਂ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਨੇ, ਮੰਤਰੀਆਂ ਨੇ ਇਹ ਗੱਲ ਕਹੀ ਕਿ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਦਿੰਦੇ ਆ, ਤੇ ਡਾਕਟਰ ਰਵਜੋਤ ਸਿੰਘ ਫਿਲਹਾਲ ਇਕਲੌਤੇ ਆ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਣੀ ਪੂਰੇ ਦੇ ਪੂਰੇ ਸਾਲ ਦੀ ਤਨਖਾਹ ਜਿਹੜੀ ਉਹ ਹੜ੍ਹ ਪੀੜਤਾਂ ਨੂੰ ਦਿੰਦਾ, ਉਹਨਾਂ ਨੇ ਦਾਨ ਕਰਤੀ ਆ। ਇਹ ਇੱਕ ਬਹੁਤ ਵੱਡੀ ਗੱਲ ਆ ਤੇ ਇਹ ਇੱਕ ਉਦਾਹਰਣੀ ਗੱਲ ਆ ਕਿ ਬਾਕੀ ਵੀ ਜਿਹੜੇ ਆ ਲੋਕਾਂ ਨੂੰ ਇਹ ਕੁਝ ਕਰਨਾ ਚਾਹੀਦਾ। ਡਾਕਟਰ ਰਵਜੋਤ ਦੇ ਉੱਤੇ ਮੈਂ ਕਦੇ ਨਹੀਂ ਸੁਣਿਆ ਵੀ ਭਾਈ ਕੋਈ ਦੋਸ਼ ਲੱਗਾ। ਡਾਕਟਰ ਰਵਜੋਤ ਦੇ ਬਾਰੇ ਕਦੇ ਵੀ ਅਸੀਂ ਇਹ ਗੱਲ ਨਹੀਂ ਸੁਣੀ ਵੀ ਭਾਈ ਉਹਨਾਂ ਦੇ ਕੋਲੋਂ ਆਹ ਗਲਤ ਕੰਮ ਹੋਇਆ। ਉਹ ਬੰਦੇ ਵਿਅਕਤੀਗਤ ਤੌਰ ਦੇ ਉੱਤੇ ਵੀ ਚੰਗੇ ਆ। ਵੈਸੇ ਅੱਜ ਹਰਿਆਣੇ ਦੀ ਸਰਕਾਰ ਨੇ ਵੀ 5 ਕਰੋੜ ਰੁਪਈਆ ਪੰਜਾਬ ਦੀ ਸਰਕਾਰ ਨੂੰ ਮਦਦ ਭੇਜੀ ਆ। ਅੱਜ ਅਨੰਦਪੁਰ ਸਾਹਿਬ ਦੇ ਵਿੱਚ ਨੰਗਲ ਭਾਖੜਾ ਫੀਡਰ ਨਹਿਰ 12 ਥਾਵਾਂ ਤੋਂ ਦਬ ਗਈ ਆ, ਇਹਦੇ ਕਰਕੇ ਸੜਕਾਂ ਦੇ ਉੱਤੇ ਪਾਣੀ ਆ ਗਿਆ। ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਮੌਕੇ ਤੇ ਪਹੁੰਚ ਕੇ ਰਾਹਤ ਕੰਮਾਂ ਦਾ ਜਾਇਜ਼ਾ ਲਿਆ ਤੇ ਮੌਕੇ ਤੇ ਬਚਾਅ ਸ਼ੁਰੂ ਕੀਤਾ। ਸੋ ਇਹ ਅੱਜ ਦੀਆਂ ਦਿਨ ਭਰ ਦੀਆਂ ਅਪਡੇਟ ਹੈਗੀਆਂ।
ਅੱਛਾ, ਪਠਾਨ ਮਾਜਰੇ ਦਾ ਕੀ ਰੋਲ ਆ? ਪਠਾਨ ਮਾਜਰੇ ਦੀਆਂ ਬਹੁਤ ਖਬਰਾਂ ਆ ਰਹੀਆਂ ਨੇ, ਉਹਨੂੰ ਭੱਜਿਆ ਜਾਂਦਾ ਵਿਖਾਉਂਦੇ ਆ, ਮਗਰ ਪੁਲਿਸ ਪਈ ਹੋਈ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਹੋ ਰਹੀਆਂ ਹਨ। ਪਠਾਨ ਮਾਜਰੇ ਨੇ ਇੱਕ ਗੱਲ ਤਾਂ ਕੰਮ ਦੀ ਕੀਤੀ ਆ, ਕਹਿੰਦਾ ਮੈਂ ਦਿੱਲੀ ਵਾਲਿਆਂ ਨੂੰ ਚਾਹੁੰਦਾ ਨਹੀਂ ਇੱਥੇ, ਲੇਕਿਨ ਇਹਦੇ ਪਿੱਛੇ ਕੀ ਕਾਰਵਾਈ ਹੈ? ਗ੍ਰਿਫਤਾਰੀ ਹੋਣੀ ਸੀ ਉਹਦੀ?
ਸਿੰਘ ਸਾਹਿਬ, ਮੈਨੂੰ ਨਾ ਇਉਂ ਲੱਗਦਾ ਵੀ ਇਹ ਨਾ ਹਰਮੀਤ ਪਠਾਨ ਮਾਜਰਾ ਨਹੀਂ, ਇਹ ਚੰਬਲ ਘਾਟੀ ਦਾ ਡਾਕੂ ਆ। ਉਹ ਕਿਉਂ? ਕਿਉਂਕਿ ਆਪਾਂ ਤਾਂ ਇਹ ਖਬਰਾਂ ਪੜ੍ਹਦੇ ਹੁੰਦੇ ਵੀ ਡਾਕੂ ਘੋੜਿਆਂ ਤੇ ਆਉਂਦੇ, ਲੁੱਟ ਕੇ ਲੈ ਜਾਂਦੇ ਆ, ਤੇ ਜੇ ਸਾਡੀ ਪੰਜਾਬ ਦੀ ਪੁਲਿਸ ਤੋਂ ਤੇ ਇੱਕ MLA ਨਹੀਂ ਫੜਿਆ ਜਾਂਦਾ ਤੇ ਫਿਰ ਪੁਲਿਸ ਗੈਂਗਸਟਰ ਤੇ ਨਸ਼ਾ ਤਸਕਰ ਕਿਵੇਂ ਫੜਦੀ ਹੋਣੀ ਆ? ਇਹ ਮੈਨੂੰ ਗੱਲ ਅਜੀਬ ਜਿਹੀ ਲੱਗੀ ਆ। ਹਾਲਾਂਕਿ ਕੱਲ ਆਪਾਂ ਖਬਰ ਸਾਂਝੀ ਕੀਤੀ red FM ਤੇ ਵੀ ਉਹਨਾਂ ਨੇ ਗੱਲਾਂ ਬੜੀਆਂ ਧੜੱਲੇ ਨਾਲ ਕਹੀਆਂ, ਜ਼ਬਰਦਸਤ ਗੱਲਾਂ ਕਹੀਆਂ ਤੇ ਕਹਿਣੀਆਂ ਬਣਦੀਆਂ ਵੀ ਆ। ਪਰ ਪਠਾਨ ਮਾਜਰੇ ਨੇ ਕੱਲ ਇਹ ਗੱਲ ਕਹੀ ਸੀ ਕਿ ਦੇਖੋ ਦਿੱਲੀ ਵਾਲੇ ਪਿੱਠ ਲਵਾਉਣਾ ਚਾਹੁੰਦੇ ਆ, ਮੁੱਖ ਮੰਤਰੀ ਸਾਹਿਬ ਦੇ ਅਸੀਂ ਨਾਲ ਖੜੇ ਆ, ਅਸੀਂ ਉਹਨਾਂ ਦੀ ਈਨ ਨਹੀਂ ਮੰਨਾਂਗੇ। ਉਹਨਾਂ ਨੇ ਆਹ ਗੱਲਾਂ ਕਹੀਆਂ, ਸਭ ਨੂੰ ਚੰਗੀਆਂ ਲੱਗੀਆਂ, ਮੈਨੂੰ ਵੀ ਲੱਗੀਆਂ। ਪਰ ਰਾਤੋਂ ਰਾਤ ਉਹਨਾਂ ਤੇ ਪਰਚਾ ਦਰਜ ਹੁੰਦਾ। ਸਵੇਰ ਦੇ ਵੇਲੇ ਪੁਲਿਸ ਆ ਜਿਹੜੀ ਕਰਨਾਲ ਪਹੁੰਚਦੀ ਉੱਥੋਂ ਗ੍ਰਿਫਤਾਰ ਕਰਨ। ਪੁਲਿਸ ਦੇ ਵੱਲੋਂ ਕੀਤੇ ਗਏ ਦਾਅਵੇ ਦੇ ਮੁਤਾਬਕ, ਤੈਨੂੰ ਸਭ ਬੜੀ ਟੈਕਨੀਕਲ ਗੱਲ ਆ, ਦਾਅਵੇ ਦੇ ਮੁਤਾਬਕ ਇਹਨੂੰ ਪਠਾਨ ਮਾਜਰਾ ਨੂੰ MLA ਨੂੰ ਗ੍ਰਿਫਤਾਰ ਕਰਕੇ ਪੰਜਾਬ ਦੇ ਵਿੱਚ ਲਿਆਉਣਾ ਸੀ। ਉਹ ਆਪਣੇ ਸਾਥੀਆਂ ਦੇ ਨਾਲ ਪੁਲਿਸ ਦੇ ਉੱਤੇ ਫਾਇਰਿੰਗ ਕਰਕੇ ਭੱਜ ਗਏ। ਇੱਕ ਕਾਲੇ ਰੰਗ ਦੀ ਸਕਾਰਪੀਓ ਤੇ ਇੱਕ ਫਾਰਚੂਨਰ ਗੱਡੀ ਸੀ। ਫਾਰਚੂਨਰ ਗੱਡੀ ਨੂੰ ਪੁਲਿਸ ਨੇ ਕਾਬੂ ਦੇ ਵਿੱਚ ਕਰ ਲਿਆ, ਮਤਲਬ ਸਕਾਰਪੀਓ ਗੱਡੀ ਦੇ ਵਿੱਚ ਪਠਾਨ ਮਾਜਰਾ ਹੋਰੀ ਭੱਜ ਗਏ। ਪਠਾਨ ਮਾਜਰਾ ਦਾ ਇੱਕ ਸਾਥੀ ਗ੍ਰਿਫਤਾਰ ਕਰ ਲਿਆ, ਗੱਡੀ ਕਬਜ਼ੇ 'ਚ ਲੈ ਲਈ ਤੇ ਪੁਲਿਸ ਦਾ ਇੱਕ ਮੁਲਾਜ਼ਮ ਜ਼ਖਮੀ ਆ। ਫਾਰਚੂਨਰ ਗੱਡੀ ਦੀ ਸੀਟ ਦੇ ਉੱਤੇ 3 ਪਿਸਤੌਲ ਪਏ ਹੋਏ ਦਿਖਾਏ ਆ। ਹੁਣ ਸਵਾਲ ਤਾਂ ਇਹ ਪੈਦਾ ਹੁੰਦਾ ਸਿੰਘ ਸਾਹਿਬ ਵੀ ਜੇਕਰ ਉਹ ਬੰਦਾ ਇੰਨਾ ਵੱਡਾ ਖਤਰਨਾਕ ਬੰਦਾ ਬਣ ਕੇ ਹਮਲਾ ਕਰਕੇ ਭੱਜ ਗਿਆ, ਤੁਸੀਂ ਲੁੱਕ ਆਊਟ ਨੋਟਿਸ ਜਾਰੀ ਕਰਤਾ ਕਿ ਨਹੀਂ ਵੀ ਭਾਈ ਉਹ ਬੰਦਾ ਵਿਦੇਸ਼ ਨਾ ਭੱਜ ਜੇ? ਇੱਕ ਗੱਲ। ਦੂਜੀ ਗੱਲ ਇਹ ਕਿ ਪਠਾਨ ਮਾਜਰਾ ਨਹੀਂ ਜੇ MLA ਨਹੀਂ ਲੱਭਦਾ ਤੇ ਆਪਾਂ ਗੈਂਗਸਟਰ ਕਿਵੇਂ ਲੱਭਾਂਗੇ? ਨਾਲੇ ਉਹ ਕਿਹੜਾ ਕੋਈ ਸੂਈ ਜਾਂ ਕੰਧੂਈ ਆ ਵੀ ਜਿਹੜਾ ਤੂੜੀ ਦੇ ਵਿੱਚ ਰੁਲ ਗਿਆ, ਹੁਣ ਉਹ ਦਿਸਣੋਂ ਬੰਦ ਹੋ ਗਿਆ। ਨਾ ਉਹ ਮਿਸਟਰ ਇੰਡੀਆ ਵੀ ਭਾਈ ਘੜੀ ਬੰਨੀ ਤੇ ਬਟਨ ਨੱਪਿਆ ਗਾਇਬ, ਤੇ ਬਟਨ ਨੱਪਿਆ ਤੇ ਸਾਹਮਣੇ ਆ ਗਿਆ, ਪ੍ਰਗਟ ਹੋ ਗਿਆ। ਸੋ ਇਹ ਇੱਕ ਅਜੀਬ ਜਿਹੀ ਗੱਲ ਲੱਗਦੀ ਆ। ਅੱਜ ਵਿਰੋਧੀ ਪਾਰਟੀਆਂ ਨੇ ਵੀ ਇਸ ਗੱਲ ਤੇ ਤੰਜ਼ ਕਸੀ ਆ, ਕਿਉਂਕਿ ਦੇਖੋ 3.5 ਸਾਲ ਪਠਾਨ ਮਾਜਰਾ ਇੱਥੇ ਪੰਜਾਬ ਦੇ ਵਿੱਚ ਰਿਹਾ। ਇਹ ਅਸਲ ਦੇ ਵਿੱਚ ਉਹਦੀ ਇੱਕ ਦੂਜੀ ਨੰਬਰ ਦੇ ਉੱਤੇ ਜਿਹੜੀ ਘਰ ਵਾਲੀ ਸੀ, ਸਾਬਕਾ ਘਰ ਵਾਲੀ ਜਿਹੜੀ, ਉਹਦੇ ਨਾਲ ਉਹਦਾ ਟਕੜਿੱਕਾ ਚੱਲਦਾ ਜੀ ਪਠਾਨ ਮਾਜਰੇ ਦਾ ਬੜੇ ਲੰਮੇ ਸਮੇਂ ਤੋਂ। ਉਸ ਔਰਤ ਨੇ ਕਈ ਵਾਰੀ ਮੀਡੀਆ ਦੇ ਵਿੱਚ ਵੀ ਗੱਲ ਆ ਕੇ ਕਹੀ ਆ, ਉਹਦੇ ਹੁਣ ਫਿਰ ਦੋਸ਼ ਲਾਏ ਹੋਣੇ ਆ, ਇਹਦੇ ਤੇ ਪਰਚਾ ਦਰਜ ਹੋਇਆ। ਸੋ ਉਹਨੇ ਹੋ ਸਕਦਾ ਵੀ ਭਾਈ ਸਿਆਸਤ ਦੇ ਤਹਿਤ ਹੀ ਵੀ ਭਾਈ ਮੈਂ ਆਪਦੇ ਆਪ ਨੂੰ ਕਵਰ ਕਰਾਂ, ਮੈਂ ਆਹ ਗੱਲ ਚੁੱਕਾਂ, ਇਹ ਵੀ ਹੋ ਸਕਦਾ। ਪਰ ਇੱਥੇ ਪੰਜਾਬ ਦੀ ਪੁਲਿਸ ਦੇ ਉੱਤੇ ਸਵਾਲ ਖੜੇ ਹੁੰਦੇ ਆ ਕਿ ਇੱਕ MLA ਤੁਹਾਡੇ ਕੋਲ ਭੱਜ ਜਾਂਦਾ, ਤੁਹਾਡੀ ਮੁਸਤੈਦੀ ਕਾਹਦੀ ਹੈ ਜੀ?
ਹਾਲੇ ਵੀ ਉਹ MLA good standing 'ਚ ਹੈ?
ਹਾਂ ਬਿਲਕੁਲ ਜੀ, ਉਹਨੇ ਕਿਹੜਾ ਅਸਤੀਫਾ ਦਿੱਤਾ ਜਾਂ ਉਹਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂ ਕੋਈ ਇਹੋ ਜਿਹੀ ਗੱਲ ਹੋਈ ਹੈ? ਹਾਲੇ ਤੱਕ ਇਹੋ ਜਿਹਾ ਕੁਝ ਵੀ ਨਹੀਂ ਗਾ ਜੀ।
ਅੱਛਾ, ਬਾਕੀ ਡੇਰਾ ਬਿਆਸ ਦੇ ਮੁਖੀਏ ਨੇ ਦਿੱਲੀ ਦੀ ਜਿਹੜੀ ਚੀਫ ਮਿਨਿਸਟਰ ਹੈ ਉਹਦੇ ਨਾਲ ਗੱਲਬਾਤ ਕੀਤੀ ਹੈ, ਕੀ ਚਾਹੁੰਦੇ ਨੇ ਉਹ?
ਹਾਂ ਬਿਲਕੁਲ ਜੀ, ਦੇਖੋ ਜਿਹੜੇ ਡੇਰਾ ਬਿਆਸ ਵਾਲੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਅੱਜ ਮੁਲਾਕਾਤ ਕੀਤੀ ਹੈ ਜੀ ਬੀਬੀ ਰੇਖਾ ਗੁਪਤਾ ਦੇ ਨਾਲ, ਜਿਹੜੇ ਕਿ ਦਿੱਲੀ ਦੇ ਮੁੱਖ ਮੰਤਰੀ ਆ, ਤੇ ਉਹਨਾਂ ਨੇ ਅੱਜ ਇੱਥੇ ਗੱਲਬਾਤ ਕੀਤੀ। ਰਾਜਨੀਤਿਕ ਗੱਲ ਤਾਂ ਨਹੀਂ ਹੋਈ ਹੋਣੀ, ਮੈਨੂੰ ਇਸ ਗੱਲ ਦੀ ਆਸ ਆ, ਕਿਉਂਕਿ ਮੈਨੂੰ ਲੱਗਦਾ ਵੀ ਉਹ ਜਦੋਂ ਵੀ ਪੰਜਾਬ ਦੇ ਵੀ ਕਈ ਨੇਤਾ ਜਾਂਦੇ ਸਾਨੂੰ ਦੱਸਦੇ ਆ ਵੀ ਭਾਈ ਅਸੀਂ ਮਿਲ ਕੇ ਆਏ ਆ, ਵੈਸੇ ਹੀ ਫਤਿਹ ਦੀ ਸਾਂਝ ਪਾ ਕੇ ਆਏ ਆ, ਮਿਲਣ ਨੂੰ ਜੀ ਕਰਦਾ ਸੀਗਾ। ਪਰ ਉਹ ਇਹ ਹੈ ਜੀ ਕਿ ਕੋਈ ਮੇਰਾ ਖਿਆਲ ਆ ਵੀ ਕੋਈ ਸਿਆਸੀ ਗੱਲ ਤਾਂ ਨਹੀਂ ਹੋਣੀ ਹੋ, ਪਰ ਮੈਨੂੰ ਲੱਗਦਾ ਵੀ ਜਿਹੜੀ ਆ ਬੀਬੀ ਰੇਖਾ ਗੁਪਤਾ ਨੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਆਪ ਹੀ ਜਾਣਕਾਰੀ ਦਿੱਤੀ ਆ ਕਿ ਅੱਜ ਬਾਬਾ ਜੀ ਨੂੰ ਮਿਲ ਕੇ ਤੇ ਮੈਨੂੰ ਬਹੁਤ ਚੰਗਾ ਲੱਗਾ, ਤੇ ਉਹ ਦਿੱਲੀ ਦੇ ਵਿੱਚ ਆਏ ਸੀਗੇ ਮਿਲਣ ਦੇ ਲਈ। ਕਹਿਣ ਦਾ ਭਾਵ ਹੈ ਜੀ ਕਿ ਅੱਜ ਰੇਖਾ ਗੁਪਤਾ ਦੇ ਨਾਲ ਡੇਰਾ ਬਿਆਸ ਮੁਖੀ ਦੀ ਮੀਟਿੰਗ ਹੋਈ ਹੈ ਜੀ।
ਬਾਕੀ ਪ੍ਰਧਾਨ ਮੰਤਰੀ ਨੇ ਕੀ ਦੋਸ਼ ਲਾਏ ਨੇ ਕਿਸੇ ਕਾਂਗਰਸੀ ਤੇ ਕਿ ਮੈਨੂੰ ਮਾਂ ਦੀ ਗਾਲ ਕੱਢੀ ਨੇ?
ਹਾਂ ਬਿਲਕੁਲ ਜੀ, ਇਹ ਬੜੀ ਹੈਰਾਨੀ ਵਾਲੀ ਗੱਲ ਹੈ। ਵੈਸੇ ਤਾਂ ਚਲੋ ਕੋਈ ਵੀ ਕਿਸੇ ਨੂੰ ਵੀ ਗਾਲ ਕਿਉਂ ਕੱਢੇ, ਕੱਢਣੀ ਚਾਹੀਦੀ ਹੀ ਨਹੀਂ, ਸਭ ਦਾ ਸਤਿਕਾਰ ਕਰੋ।
ਹੂੰ ਹੂੰ
ਤੇ ਗੱਲ ਇਹ ਜੀ ਕਿ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਨਾ ਇਹ ਗੱਲ ਕਹੀ ਗਈ ਆ, ਉਹ ਕਹਿੰਦੇ ਵੀ ਮੈਨੂੰ ਬੜਾ ਦੁੱਖ ਹੈ ਇਸ ਗੱਲ ਦਾ ਕਿ ਮੇਰੀ ਮਾਂ ਨੂੰ ਗਾਲਾਂ ਕੱਢੀਆਂ ਗਈਆਂ। ਉਹ ਕਹਿੰਦੇ ਜੀ ਮੇਰੀ ਸਤਿਕਾਰਯੋਗ ਮਾਤਾ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਅਸਲ ਦੇ ਵਿੱਚ ਨਾ ਜੀ ਪਿਛਲੇ ਦਿਨੀਂ ਬਿਹਾਰ ਦੇ ਦਰਭੰਗਾ ਖੇਤਰ ਦੇ ਵਿੱਚ ਕਾਂਗਰਸ ਦੀ ਵੋਟਰ ਅਧਿਕਾਰ ਯਾਤਰਾ ਸੀ, ਰੈਲੀ ਸੀ। ਉਸ ਥਾਂ ਦੇ ਉੱਤੇ ਪਤਾ ਲੱਗਾ ਜੀ ਕਿ ਇੱਥੇ ਇੱਕ ਮੰਚ ਤੋਂ ਤੇ ਕਾਂਗਰਸ ਦੇ ਇੱਕ ਸਮਰਥਕ ਨੇ ਜਾਂ ਕਹਿ ਦਈਏ ਇੱਕ ਕੋਈ ਕਾਂਗਰਸੀ ਆਗੂ ਹੋਊਗਾ, ਛੋਟਾ ਵੱਡਾ ਪਤਾ ਨਹੀਂ ਕੌਣ ਆ ਉਹ, ਉਹਨੇ ਕੋਈ ਅਪਸ਼ਬਦ ਵਰਤੇ ਮਾਤਾ ਜੀ ਦੇ ਬਾਰੇ, ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਬੀਜੇਪੀ ਨੂੰ ਇਸ ਗੱਲ ਦੇ ਉੱਤੇ ਹਰਖ ਆ। ਉਹਨਾਂ ਨੇ ਅੱਜ ਇਹ ਗੱਲ ਕਹੀ ਹੈ ਪ੍ਰਧਾਨ ਮੰਤਰੀ ਨੇ, ਉਹ ਕਹਿੰਦੇ ਜੀ ਕਿ ਇਹ ਮੇਰੀ ਮਾਂ ਨੂੰ ਨਹੀਂ, ਇਹ ਪੂਰੇ ਦੇਸ਼ ਦੀਆਂ ਮਾਵਾਂ ਤੇ ਭੈਣਾਂ ਨੂੰ ਗਾਲ ਨਿਕਲੀ ਆ, ਇਹਨਾਂ ਨੇ ਅਪਸ਼ਬਦਾਂ ਦੀ ਵਰਤੋਂ ਕੀਤੀ ਆ, ਇਹਨਾਂ ਦਾ ਵਿਰੋਧ ਕਰੋ ਜਿੱਥੇ ਵੀ ਆਉਂਦੇ ਆ ਜੀ। ਮਤਲਬ ਬਿਹਾਰ ਦੇ ਵਿੱਚ ਮੁੱਖ ਚੋਣ ਮੁੱਦਾ ਇਹ ਗਾਲ ਬਣ ਗਈ ਹੈ ਜੀ ਹੁਣ।
ਹੁਣ ਪੰਜਾਬ ਦੀਆਂ ਜਿਹੜੀਆਂ ਮਸ਼ਹੂਰ ਹਸਤੀਆਂ ਨੇ, ਗਾਉਣ ਵਾਲੇ ਗਰੁੱਪ ਨੇ, ਫਿਲਮ ਐਕਟਰ ਨੇ, ਸੋਨੂ ਸੂਦ ਵਰਗੇ, ਉਹ ਸਾਰੇ ਪੰਜਾਬ ਦੀ ਮਦਦ ਤੇ ਆ ਗਏ ਨੇ।
ਬਿਲਕੁਲ ਥਿੰਦ ਸਾਹਿਬ, ਗੱਲ ਹੈ ਜੀ ਕਿ ਜਿਹੜੇ ਸਾਡੇ ਇਸ ਵੇਲੇ red FM ਦੇ ਪਰਿਵਾਰਕ ਮੈਂਬਰ ਆ ਨਾ, ਉਹਨਾਂ ਨੇ ਵੀ ਬਹੁਤ ਸਾਰਿਆਂ ਨੇ ਬੜੀ ਮਦਦ ਕੀਤੀ ਹੋਣੀ ਹੈ ਤੇ ਬੜੀ ਮਦਦ ਕਰਨਗੇ, ਮੈਂ ਇਸ ਗੱਲੋਂ ਸਭ ਦਾ ਧੰਨਵਾਦੀ ਹਾਂ। ਪਰ ਇੱਕ ਗੱਲ ਜ਼ਰੂਰ ਆ ਥਿੰਦ ਸਾਹਿਬ ਕਿ ਮੇਰੀ ਉੱਥੇ ਕੁਝ ਕੁ ਲੋਕਾਂ ਦੇ ਨਾਲ ਗੱਲਬਾਤ ਹੋਈ ਆ, ਇਧਰ ਰਮਦਾਸ ਦੇ ਵੱਲ, ਅਜਨਾਲਾ ਦੇ ਵੱਲ, ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਦੇ ਵੱਲ, ਕਈ ਹੋਰ ਥਾਵਾਂ ਤੇ। ਉਹਨਾਂ ਨੇ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਕਿਹਾ ਜੀ ਕਿ ਸਾਡੇ ਕੋਲੇ ਲੰਗਰ ਤੁਹਾਡੇ ਅਸ਼ੀਰਵਾਦ ਦੇ ਨਾਲ ਬਹੁਤ ਆ, ਪਾਣੀ ਬਹੁਤ ਆ, ਔਰਤਾਂ ਨੂੰ ਸੈਨੇਟਰੀ ਪੈਡ ਚਾਹੀਦੇ ਆ ਇਸ ਵੇਲੇ, ਉੱਥੇ ਜੀ ਬੱਚਿਆਂ ਦੇ ਲਈ ਡਾਈਪਰ ਚਾਹੀਦੇ ਆ, ਪਸ਼ੂਆਂ ਦੇ ਲਈ ਦਵਾਈਆਂ ਚਾਹੀਦੀਆਂ, ਕਿਉਂਕਿ 15 ਦਿਨਾਂ ਤੋਂ ਜਿਹੜੇ ਚਿੱਕੜ ਦੇ ਵਿੱਚ ਪਸ਼ੂ ਖੜੇ ਆ ਤੇ ਉਹਨਾਂ ਦੇ ਪੈਰ ਗਲਣੇ ਸ਼ੁਰੂ ਹੋ ਗਏ ਆ। ਬੰਦਿਆਂ ਦੇ ਲਈ ਇਨਫੈਕਸ਼ਨ ਵਾਲੀ ਦਵਾਈ ਚਾਹੀਦੀ, ਪਸ਼ੂਆਂ ਲਈ ਚਾਰਾ ਚਾਹੀਦਾ। ਬਾਕੀ ਜਿਵੇਂ ਜਿਵੇਂ ਲੋੜ ਹੋਈ ਉਹ ਕਹਿੰਦੇ ਜੀ ਸਾਡਾ ਉਵੇਂ ਉਵੇਂ ਸੁਨੇਹਾ ਪਹੁੰਚਾਈ ਜਾਓ। ਇਹ ਮੇਰੀ ਜ਼ਿੰਮੇਵਾਰੀ ਸੀ ਕਿ ਮੈਂ ਭੈਣਾਂ ਵੀਰਾਂ ਨਾਲ ਇਹ ਗੱਲ ਸਾਂਝੀ ਕਰ ਲਾਂ। ਪਰ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੇ ਬੜੀ ਮਦਦ ਦਾ ਐਲਾਨ ਕੀਤਾ। ਸੁਖਬੀਰ ਸਿੰਘ ਬਾਦਲ ਹੋਰੀ ਉਹਨਾਂ ਨੇ ਅੱਜ ਗਏ ਸੀਗੇ ਜੀ ਉਹ ਵੱਖ-ਵੱਖ ਥਾਵਾਂ ਦੇ ਉੱਤੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣ ਦੇ ਲਈ। ਲੋਕਾਂ ਨੇ ਆਪਣੇ ਦੁੱਖ ਜ਼ਾਹਰ ਕੀਤੇ ਆ। ਉਹਨਾਂ ਨੇ ਕਿਹਾ ਜੀ ਕਿ ਤੁਹਾਡੀ ਸਰਕਾਰ ਦੇ ਵਿੱਚ ਸਾਨੂੰ 20-20 ਹਜ਼ਾਰ ਦਾ ਮੁਆਵਜ਼ਾ ਵੀ ਮਿਲਦਾ ਰਿਹਾ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਜੀ ਕਿ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਬੰਨਾਂ ਵਾਲਾ ਪੱਕਾ ਹੀ ਕੰਮ ਕਰ ਦੇਣਾ, ਅਸੀਂ ਟੈਂਟਾਂ ਹੀ ਮੁਕਾ ਦੇਣਾ, ਤੁਸੀਂ ਦੇਖਿਓ ਵੀ ਭਾਈ ਸਰਕਾਰ ਆਉਣ ਦਿਓ ਤੇ ਫਿਰ ਅਸੀਂ ਬਹੁਤ ਕੰਮ ਕਰਨੇ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਈ ਹਜ਼ਾਰ ਲੀਟਰ ਡੀਜ਼ਲ ਤੇ ਹੋਰ ਵੀ ਬਹੁਤ ਸਾਰੀ ਮਦਦ ਕੀਤੀ ਆ। ਬਾਕੀ ਵੀ ਨੇਤਾ ਬਹੁਤ ਮਦਦ ਕਰਦੇ, ਪਰ ਸੁਖਬੀਰ ਸਿੰਘ ਬਾਦਲ ਤੇ ਯੂਥ ਅਕਾਲੀ ਦਲ ਦੇ ਆਗੂ ਬੜੀ ਮਦਦ ਕਰ ਰਹੇ ਆ। ਅਗਲੀ ਗੱਲ ਇਹ ਕਿ ਗੁਰਪ੍ਰੀਤ ਸਿੰਘ ਬਣਾਵਾਲੀ ਜਿਹੜੇ ਕਿ ਸਰਦੂਲਗੜ੍ਹ ਤੋਂ ਆਪ ਦੇ MLA ਆ, ਉਹਨਾਂ ਨੇ ਇੱਕ ਗੱਲ ਲਿਖੀ ਅੱਜ, ਚਲੋ ਪੋਸਟ ਤਾਂ ਉਹਨਾਂ ਦੀ ਲੰਮੀ ਚੌੜੀ ਆ, ਮੈਂ ਤੁਹਾਨੂੰ ਸੰਖੇਪ ਦੇ ਵਿੱਚ ਪੜ੍ਹ ਕੇ ਸੁਣਾ ਦਿੰਦਾ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਕੁਦਰਤੀ ਆਫਤ ਦੇ ਵਿੱਚ ਰਾਜਨੀਤੀ ਨਾ ਕੀਤੀ ਜਾਵੇ। ਜੇ ਮੈਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਹੀਂ ਨਿਭਾਈ, ਮੈਨੂੰ ਵੋਟਾਂ ਸਮੇਂ ਸਬਕ ਸਿਖਾ ਦੇਣਾ। ਆਓ ਰਲ ਕੇ ਆਪਣੇ ਹਲਕੇ ਨੂੰ ਕੁਦਰਤੀ ਆਫਤ ਤੋਂ ਬਚਾਈਏ। ਤੇ ਪੰਜਾਬ ਦੇ ਮੇਰਾ ਖਿਆਲ ਹੈ ਵੀ ਸਾਰੇ ਵਿਧਾਇਕਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਆ ਕਿ ਜੇਕਰ ਮੈਂ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਹੀਂ ਨਿਭਾਈ ਤਾਂ ਮੈਨੂੰ ਵੋਟਾਂ ਦੇ ਵਿੱਚ ਹਰਾ ਦੇਣਾ।
ਹੂੰ ਹੂੰ
ਇਹਨਾਂ ਨੂੰ ਓਪਨਲੀ ਇਹ ਗੱਲ ਕਹਿਣੀ ਚਾਹੀਦੀ ਸਾਰਿਆਂ ਨੂੰ। ਅਗਲੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੂੰ ਅਸੀਂ ਕੰਮ ਕਰਦੇ ਬਹੁਤ ਦੇਖਿਆ। ਅੱਜ ਹੋਰ ਬੜੇ ਨੇਤਾ, ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਉੱਥੇ ਘੱਟ ਜਾਂ ਵੱਧ ਮਦਦ ਕਰ ਰਹੇ ਆ, ਪਰ ਕੇਜਰੀਵਾਲ ਸਾਹਿਬ ਨਹੀਂ ਦਿਸ ਰਹੇ, ਮਨੀਸ਼ ਸਿਸੋਦੀਆ ਹੋਰੀ ਨਹੀਂ ਦਿਸ ਰਹੇ। ਜੋ ਨਹੀਂ ਦਿਸ ਰਹੇ ਉਹਦੇ ਬਾਰੇ ਵੀ ਸਾਰਿਆਂ ਨੂੰ ਪਤਾ ਹੀ ਆ। ਪਰ ਪੰਜਾਬ ਦੇ ਗਵੱਈਆਂ ਨੇ, ਦਿਲਜੀਤ ਦੋਸਾਂਝ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ 10 ਪਿੰਡ ਗੋਦ ਲੈਣਾ, ਤੇ ਉਧਰ ਐਮੀ ਵਿਰਕ ਨੇ ਕਿਹਾ ਜੀ ਕਿ ਮੈਂ 200 ਘਰ ਆ ਜਿਹੜੇ ਉਹ ਗੋਦ ਲੈਣਾ। ਤੇ ਅਗਲੀ ਗੱਲ ਹੈ ਜੀ ਕਿ ਇੱਥੇ ਗੁਰੂ ਰੰਧਾਵਾ ਨੇ, ਇੱਥੇ ਹੰਸਰਾਜ ਹੰਸ ਹੋਰਾਂ ਨੇ, ਹਰਭਜਨ ਮਾਨ ਨੇ, ਕਪਿਲ ਸ਼ਰਮਾ ਨੇ, ਅੱਜ ਤਾਂ ਸੁਨੀਲ ਸ਼ੈਟੀ ਨੇ ਵੀ ਗੱਲ ਕਹੀ ਮੈਂ ਮਦਦ ਕਰੂੰਗਾ, ਇੱਥੇ ਧਰਮਿੰਦਰ ਹੋਰਾਂ ਨੇ, ਇੱਥੇ ਜਿੰਨੇ ਕਿ ਸ਼ਖਸੀਅਤਾਂ ਰਾਜ ਕੁੰਦਰਾ ਨੇ, ਸ਼ਿਲਪਾ ਸ਼ੈਟੀ ਨੇ, ਤੇ ਬਹੁਤ ਵੱਡੀਆਂ ਹਸਤੀਆਂ ਬੱਬੂ ਮਾਨ ਨੇ, ਤੇ ਬਾਕੀ ਜਿਹੜੇ ਐਮੀ ਵਿਰਕ ਨੇ, ਰਣਜੀਤ ਬਾਵਾ ਨੇ, ਸਭ ਨੇ ਇੱਥੇ ਜਸਵੀਰ ਜੱਸੀ ਨੇ, ਜਸ ਬਾਜਵਾ ਨੇ, ਰੇਸ਼ਮ ਸਿੰਘ ਅਨਮੋਲ ਨੇ ਬਹੁਤ ਮਦਦ ਕੀਤੀ ਆ।
ਨਕੋਦਰ ਵਾਲੇ ਡੇਰੇ ਦੇ ਹੁਣ ਮੁਖੀਆ ਨੇ ਮੇਰਾ ਖਿਆਲ, ਇੱਕ ਡੇਰੇ ਦੇ ਹੰਸਰਾਜ ਨੇ, ਦੂਜੇ ਦੇ ਗੁਰਦਾਸ ਮਾਨ ਸਾਹਿਬ ਨੇ। ਗੁਰਦਾਸ ਮਾਨ ਸਾਹਿਬ ਨੇ ਮੇਰਾ ਖਿਆਲ ਮਦਦ ਉੱਥੋਂ ਦਿੱਤੀ ਹੈ।
25 ਲੱਖ ਰੁਪਈਆ ਜੀ, ਗੁਰਦਾਸ ਮਾਨ ਸਾਹਿਬ ਨੇ 25 ਲੱਖ ਰੁਪਈਆ ਦੇਣ ਦਾ ਐਲਾਨ ਕੀਤਾ ਜੀ।
ਹੂੰ ਹੂੰ ਤੇ ਬਾਕੀ ਜਿਹੜੇ ਹੋਰ ਸੈਲੈਬ੍ਰਿਟੀਜ਼ ਨੇ, ਇਹ ਉੱਥੇ ਖਾਣਾ ਦਾਣਾ ਭੇਜ ਰਹੇ ਨੇ ਜਾਂ ਕਿ ਦਵਾਈਆਂ ਦਾ ਵੀ ਕੋਈ ਪ੍ਰਬੰਧ ਹੋਇਆ ਜੀ?
ਬਿਲਕੁਲ, ਦੇਖੋ ਜੀ ਦਵਾਈਆਂ ਦਾ ਪ੍ਰਬੰਧ ਵੀ ਹੋ ਰਿਹਾ ਜੀ। ਦੇਖੋ ਅੱਜ ਪੰਮੀ ਬਾਈ ਹੋਰਾਂ ਨੇ 2 ਲੱਖ ਰੁਪਈਏ ਦੀਆਂ ਦਵਾਈਆਂ ਭੇਜੀਆਂ, ਬੜੀ ਚੰਗੀ ਗੱਲ ਆ। ਇਸ ਵੇਲੇ ਨਾ ਥਿੰਦ ਸਾਹਿਬ ਲੋੜਾਂ ਹੀ 3-4 ਆ। ਉਹਦੇ ਵਿੱਚ ਇੱਕ ਤਾਂ ਕਿਸ਼ਤੀਆਂ ਦੀ ਜ਼ਰੂਰਤ ਆ, ਕਿਸ਼ਤੀਆਂ ਰਾਹੀਂ ਲੋਕਾਂ ਨੂੰ ਬਾਹਰ ਕੱਢਣਾ। ਦੂਜੇ ਨੰਬਰ ਦੇ ਉੱਤੇ ਲੋੜ ਹੈਗੀ ਜੀ ਭੋਜਨ ਦੀ, ਚਲੋ ਉਹ ਤਾਂ ਬਹੁਤ ਬਾਬੇ ਦੀ ਕਿਰਪਾ ਨਾਲ ਉੱਥੇ ਭੋਜਨ ਪਹੁੰਚ ਗਿਆ। ਤੀਜੇ ਨੰਬਰ ਦੇ ਉੱਤੇ ਥਿੰਦ ਸਾਹਿਬ ਲੋੜ ਹੈਗੀ ਆ ਇਸ ਵੇਲੇ ਸੈਨੇਟਰੀ ਪੈਡ ਦੀ, ਜਿਵੇਂ ਮੈਂ ਪਹਿਲਾਂ ਕਹੀ ਗੱਲ ਦਵਾਈਆਂ ਦੇ ਉੱਤੇ ਆ ਕੇ ਖੜਦੀ ਆ। ਇਹ ਜੀ ਜਦੋਂ ਪਾਣੀ ਲੱਥ ਗਿਆ ਨਾ ਥਿੰਦ ਸਾਹਿਬ, ਨੁਕਸਾਨ ਦਾ ਪਤਾ ਸਾਨੂੰ ਉਦੋਂ ਲੱਗਣਾ। ਹਾਲੇ ਤਾਂ ਇਕੱਲਾ ਪਾਣੀ ਦਿਸ ਰਿਹਾ, ਪਾਣੀ ਦੇ ਥੱਲੇ ਕੀ ਥੋੜੀ ਦਿਸ ਰਿਹਾ। ਹਾਲੇ ਤਾਂ ਜਿਹੜੇ ਉਜੜੇ ਹੋਏ ਖੇਤ ਆ ਉਹਨਾਂ ਨੂੰ ਉਪਜਾਊ ਬਣਾਉਣਾ, ਉਹਦੇ ਲਈ ਬੜੀ ਮਿਹਨਤ ਕਰਨੀ ਪੈਣੀ ਆ। ਜਿਹੜੇ ਲੋਕ ਦੇ ਘਰ ਢਹਿ ਗਏ ਜਾਂ ਢਹਿਣ ਵਾਲੇ ਆ, ਜਿਹੜੇ ਨੀਹਾਂ 'ਚ ਖੜਾ ਪਾਣੀ ਹੈ, ਕਿਸੇ ਵੇਲੇ ਵੀ ਚੰਗੀ ਭਲੀ ਕੋਠੀ ਢਹਿ ਜਾ ਕਰਨੀ ਆ, ਇਹ ਵੀ ਆ। ਪਰ ਇੱਕ ਮੈਨੂੰ ਹੋਰ ਜਾਣਕਾਰੀ ਦਿੱਤੀ ਆ, ਕਈ ਬੰਦਿਆਂ ਨੇ ਇਸ ਹੜ੍ਹ ਦੇ ਮੌਕੇ ਦੇ ਉੱਤੇ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ ਜਾਲੀ ਤਰੀਕੇ ਦੇ ਨਾਲ। ਆ ਗੁਰਦਾਸਪੁਰ ਦੇ ਵੱਲ ਇੱਕ ਮੁੰਡਾ, ਉਹਦੀ ਕੋਠੀ ਆ ਜਿਹੜੀ ਬਣ ਰਹੀ ਸੀ, ਉਹ ਕਰੋੜ ਰੁਪਇਆ ਲਾਇਆ, ਉਹ ਢਹਿ ਢੇਰੀ ਹੋ ਗਈ। ਉਹ ਕਹਿੰਦਾ ਜੀ ਮੇਰੇ ਨਾਂ ਦੇ ਉੱਤੇ ਕੁਝ ਕੁ ਲੋਕ ਮੇਰੀਆਂ ਫੋਟੋਆਂ ਦਿਖਾ ਕੇ, ਘਰ ਮੇਰਾ ਢੱਠਾ ਹੋਇਆ ਦਿਖਾ ਕੇ ਤੇ ਥੱਲੇ ਆਪਣਾ ਅਕਾਊਂਟ ਨੰਬਰ ਦੇ ਕੇ ਤੇ ਪੈਸੇ ਮੰਗੀ ਜਾਂਦੇ। ਉਹ ਕਹਿੰਦਾ ਜੀ ਐਦਾਂ ਠੱਗੀਆਂ ਤੋਂ ਵੀ ਬਚੋ ਜੀ।
ਬਾਕੀ ਹੋਰ ਵੀ ਜਿਹੜੇ ਹੁਣ ਤੁਸੀਂ ਦੱਸਿਆ ਵੀ ਜਿਹੜੇ ਪੀੜਤ ਲੋਕ ਨੇ, ਤੁਸੀਂ ਮੇਰਾ ਖਿਆਲ ਇਹੀ ਫਰਮਾਇਆ ਕਿ ਪੀੜਤ ਲੋਕ ਤਾਂ ਥੋੜ੍ਹੇ ਜਿਹੇ ਪਿੰਡਾਂ ਦੇ ਵਿੱਚ ਹੀ ਨੇ, ਬਾਕੀ ਪੰਜਾਬ ਦਾ ਹਿੱਸਾ ਜਿਹੜਾ ਬਚਿਆ ਹੋਇਆ ਹੜ੍ਹਾਂ ਤੋਂ ਉਹ ਉਮੜ ਪਿਆ ਕਹਿੰਦੇ ਲੈ ਕੇ ਟਰੈਕਟਰ ਟਰਾਲੀਆਂ, ਉਹ ਆ ਰਹੇ ਨੇ ਮਦਦ ਕਰਨ ਲਈ, ਬਾਹਰਲੇ ਮੁਲਕਾਂ ਦੀ ਗੱਲ ਛੱਡੋ।
ਬਹੁਤ ਮਦਦ ਕਰ ਰਹੇ ਥਿੰਦ ਸਾਹਿਬ। ਦੇਖੋ ਗੱਲ ਇਹ ਆ ਬਈ ਹਰਿਆਣੇ ਦੇ ਕਈ ਲੋਕ ਪਹੁੰਚੇ ਮਦਦ ਕਰਨ ਦੇ ਲਈ, ਪਰ ਕੋਈ ਗੁਜਰਾਤ ਚੋਂ, ਮਹਾਰਾਸ਼ਟਰ ਚੋਂ, ਨੇਪਾਲ ਚੋਂ, ਪੱਛਮੀ ਬੰਗਾਲ ਦੇ ਵਿੱਚੋਂ ਮੈਂ ਨਹੀਂ ਦੇਖਿਆ ਵੀ ਜਥੇਬੰਦੀਆਂ ਵੀ ਹੀਰਾਂ ਘੱਤ ਕੇ ਆਈਆਂ। ਪੰਜਾਬੀ ਹੀ ਪੰਜਾਬੀਆਂ ਦੀ ਮਦਦ ਕਰ ਰਹੇ ਆ ਤੇ ਵੱਟ ਕੱਢੀ ਤੁਰੇ ਆਉਂਦੇ ਪੰਜਾਬੀ। ਮੈਂ ਨਾ ਜੀ ਪੰਜਾਬੀਆਂ ਨੇ ਨਾ ਇਹ ਕਹਿਣਾ ਸ਼ੁਰੂ ਕਰਵਾਤਾ ਉਹਨਾਂ ਤੋਂ ਜਿਹੜੇ ਪੀੜਤ ਆ, ਉਹ ਕਹਿੰਦੇ ਜੀ ਰੱਬ ਦਾ ਵਾਸਤਾ ਹੁਣ ਸਮਾਨ ਹੋਰ ਨਾ ਲੈ ਕੇ ਆਓ। ਉਹਨਾਂ ਨੇ ਆਹ ਗੱਲ ਕਹਿਣੀ ਸ਼ੁਰੂ ਕੀਤੀ ਆ ਤੇ ਪੰਜਾਬੀ ਇੱਥੋਂ ਟਰਾਲੀਆਂ ਭਰ ਕੇ ਬਦਾਮਾਂ ਦੀਆਂ ਤੇ ਕਾਜੂਆਂ ਦੀਆਂ ਲੈ ਕੇ ਜਾ ਰਹੇ ਆ। ਇਹ ਜਜ਼ਬਾ, ਇਹ ਆ ਸਾਡੇ ਪੰਜਾਬੀਆਂ ਦਾ ਜਜ਼ਬਾ। ਜਿਹੜੇ ਟਰੈਕਟਰ ਟਰਾਲੀਆਂ ਨੂੰ ਕਈ ਕਹਿੰਦੇ ਹੁੰਦੇ ਸੀ ਇਹ ਤੋਂ ਵੈਸੇ ਹੀ ਬੈਠੇ ਹੈ, ਇਹ ਤੋਂ ਸੜਕ ਪਰ ਆ ਕੇ ਕੋਹਰਾਮ ਮਚਾਤੇ ਹੈ, ਇਹ ਟਰੈਕਟਰ ਟਰਾਲੀਆਂ ਅੱਜ ਫਿਰ ਕਿਸਾਨ ਦਾ ਘਰ ਬਣੀਆਂ। ਉਹ ਟਰਾਲੀਆਂ ਦੇ ਵਿੱਚ ਬੈਠੇ ਆ। ਉਹ ਇੱਕ ਬਜ਼ੁਰਗ ਦੀ ਵੀਡੀਓ ਬੜੀ ਵਾਇਰਲ ਹੋਈ ਆ, ਉਹਨਾਂ ਦੀ ਚਿੱਟੀ ਦਾੜ੍ਹੀ ਆ, ਚਿੱਟੇ ਲੀੜੇ ਪਾਏ ਤੇ ਪਾਣੀ ਦੇ ਵਿੱਚ ਖੜੇ ਤੇ ਲੱਕ ਤੋਂ ਉੱਤੇ ਤੱਕ ਪਾਣੀ ਆ। ਪੱਤਰਕਾਰ ਨੇ ਕਿਹਾ ਜੀ ਤੁਸੀਂ ਹੱਸ ਹੱਸ ਕੇ ਕਿਉਂ ਉਤਰ ਦਿੰਦੇ ਆ, ਤੁਸੀਂ ਤਾਂ ਪਾਣੀ 'ਚ ਖੜੇ, ਤੁਹਾਡਾ ਘਰ ਡੁੱਬਿਆ ਪਿਆ। ਉਹ ਕਹਿੰਦੇ ਜੀ ਇਹ ਕਿਹੜਾ ਸਾਡੇ ਪਾਣੀ ਪਹਿਲੀ ਵਾਰੀ ਆਇਆ, ਇਹ ਸਾਡੇ ਸੁਭਾਅ ਨੂੰ ਜਾਣਦਾ, ਅਸੀਂ ਇਹਦੇ ਸੁਭਾਅ ਨੂੰ ਜਾਣਦੇ ਹਾਂ, ਇਹਨੇ ਚਲੇ ਜਾਣਾ, ਅਸੀਂ ਇੱਥੇ ਹੀ ਰਹਿਣਾ।
ਡੱਲੇਵਾਲ ਨੇ ਪੰਜਾਬ ਸਰਕਾਰ ਨੂੰ ਕੀ ਸਵਾਲ ਕੀਤੇ ਆ ਹੁਣ?
ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਗੱਲ ਕਹੀ ਹੈ ਜੀ ਕਿ ਸੂਬੇ ਦੀ ਸਰਕਾਰ ਜਿਹੜੀ ਆ ਉਹ ਇਸ ਵੇਲੇ ਅਸਫਲ ਸਾਬਤ ਹੋਈ ਆ ਪੰਜਾਬ ਦੇ ਵਿੱਚ। ਕੁਛ ਨਹੀਂ, ਇਹ ਨਾਟਕ ਕਰਦੇ ਇਕੱਲਾ, ਗੱਲਾਂ ਦੇ ਨਾਲ ਥੁੱਕ ਦੇ ਨਾਲ ਬੜੇ ਪਕਾਉਂਦੇ ਆ। ਦੂਜੇ ਨੰਬਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਡੱਲੇਵਾਲ ਹੋਰਾਂ ਨੇ ਬਈ ਇਹ ਜਿਹੜਾ ਇਹ ਸਾਰਾ ਕੁਝ ਪ੍ਰੀ ਪਲੈਨਡ ਹੀ ਹੋ ਰਿਹਾ ਪਠਾਨ ਮਾਜਰੇ ਵਾਲਾ। ਤੇ ਉਹਨਾਂ ਨੇ ਗੱਲ ਕਹੀ ਆ ਕਿ ਕਿਸਾਨ ਆ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਤੇ ਕਿਸਾਨੀ ਦੇ ਲਈ ਕਿਸਾਨ ਖੜੇ ਆ ਤੇ ਸਰਕਾਰ ਤੋਂ ਬਾਹਲੀ ਆਸ ਨਹੀਂ ਰੱਖਣੀ ਚਾਹੀਦੀ, ਇਹ ਲੋਕਾਂ ਦੇ ਦੱਕੋ ਵੱਲੋਂ ਲੱਥ ਗਈ ਹੈ।
ਠੀਕ ਹੈ ਜੀ, ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਆਉਣ ਵਾਲੇ 24 ਘੰਟਿਆਂ ਤੇ?
ਦੇਖੋ, ਪੰਜਾਬ ਦੇ ਵਿੱਚ ਆਉਂਦੇ 48 ਘੰਟਿਆਂ ਦੇ ਵਿੱਚ ਮੀਂਹ ਤਾਂ ਬਹੁਤ ਦੱਸਿਆ ਜੀ। ਹੁਣ ਇਹ ਮੀਂਹ ਕਿੰਨਾ ਕੁ ਪੈਂਦਾ ਇਹ ਰੱਬ ਜਾਣੇ ਜੀ, ਪਰ ਮੀਂਹ ਬਹੁਤ ਦੱਸਿਆ। ਕਹਿੰਦੇ ਵੀ ਪੰਜਾਬ ਦੇ ਵਿੱਚ ਮੋਹਲੇ ਧਾਰ ਮੀਂਹ ਵਰਨਾ ਤੇ ਬਾਕੀ ਇਹਨਾਂ ਮੀਂਹ ਦੀ ਲੋੜ ਨਹੀਂ ਹੈਗੀ। ਜੇ ਇਦਾਂ ਪੈ ਜਾਂਦਾ ਤੇ ਨੁਕਸਾਨ ਪੰਜਾਬ ਦਾ ਹੋਰ ਵੀ ਹੋ ਸਕਦਾ, ਪਰ ਮੀਂਹ ਬਹੁਤ ਦੱਸਿਆ ਜੀ।
Swarn Singh Tehna ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, ਮਿਹਰਬਾਨੀ।